Nakodar ਤਹਿਸੀਲ ਤੇ ਜ਼ਿਲ੍ਹਾ ਜਲੰਧਰ ਦਾ ਇੱਕ ਪਿੰਡ ਆ Buddhi Pind. ਤੋਂ Buddhi Pind ਦੇ ਵਿੱਚ ਆਹ ਜਿਹੜਾ ਟਰੈਕਟਰ ਆ ਮੋਡੀਫਾਈ ਕਰਵਾਇਆ।
ਇਹ ਭਾਜੀ ਹਿੰਦੁਸਤਾਨ ਟਰੈਕਟਰ ਆ, ਇਹ 95 ਮਾਡਲ ਆ ਭਾਜੀ, 1.5 ਸਾਲ ਲੱਗ ਗਿਆ।
ਅੱਛਾ ਜੀ, ਕਰਾਉਣੀ ਸਾਰੀ ਮੋਡੀਫਿਕੇਸ਼ਨ ਕਰਾਉਣ ਨੂੰ ਆਹ ਵਾਲੀ
ਹਾਂਜੀ ਹਾਂਜੀ ਹਾਂਜੀ। ਖਰਚਾ ਭਾਜੀ 25 ਤੋਂ 26 ਲੱਖ ਆ ਗਿਆ ਤੇ।
ਇਸ ਮੋਡੀਫਿਕੇਸ਼ਨ ਤੇ।
ਹਾਂਜੀ, ਇਹ ਟਰੱਕ ਦਾ ਆ ਲਾਲੀ ਤੋਂ ਇੰਜਣ, 6 ਸਿਲੰਡਰ ਹੈ ਕਿ ਆਪ ਬਣਵਾਈ ਸਾਰੀ।
ਅੱਛਾ, ਠੀਕ ਹੈ ਜੀ।
ਹਾਂਜੀ, ਇਹ ਹੁਣੀ 80 ਲੀਟਰ ਦੀ, ਜਿੱਦਾਂ ਜਿਹੜੀ ਆਹ ਸਕਰੀਨ ਲਾਈ ਆ, ਆਹ ਗੇਅਰ ਉਹਨਾਂ ਨੇ ਹੱਥ ਚਲੇ ਜਾਂਦੇ, ਥੱਲੇ ਹੁੰਦਾ ਆ।
ਅੱਛਾ ਜੀ, ਹਾਂਜੀ, ਇਹ ਗੇਅਰ ਹੱਥ 'ਚ ਲੈ ਆਂਦਾ ਹਨਾ, ਇਹ ਥੱਲੇ ਥੱਲੇ ਤੋਂ ਉੱਪਰ ਲੈ ਆਂਦਾ ਜੀ।
ਹਾਂਜੀ, ਇਹ ਥੱਲੇ ਹੁੰਦਾ, ਉੱਪਰ ਰਹਿ ਜਾਂਦਾ। ਹਾਂਜੀ, ਤੇ ਆਹ ਜਿੱਦਾਂ ਰੇਸ ਲਾਤੀ ਉਹਨਾਂ ਨੇ ਇੱਥੇ, ਇੱਥੇ ਆਪਣਾ 88,000 ਰੁਪਇਆ ਲੱਗ ਗਿਆ ਜੀ।
ਅੱਛਾ ਜੀ, ਠੀਕ ਹੈ। ਮਿਊਜ਼ਿਕ ਸਿਸਟਮ ਤੇ 18 ਫੁੱਟ ਦੀ ਲੰਬਾਈ ਤੁਸੀਂ ਦੇਖ ਸਕਦੇ ਆ ਹੈਗੀ ਵੀ ਆ।
ਹਾਂਜੀ,
ਚੌੜਾਈ ਕਿੰਨੀ ਹੈ ਜੀ?
8 ਫੁੱਟ ਚੌੜਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਪਿਆਰੇ ਦੋਸਤੋ। ਆਹ ਲਓ ਜੀ, ਇੱਕ ਟਰੈਕਟਰ ਤੁਹਾਨੂੰ ਅੱਜ ਵਿਖਾਲ ਰਹੇ ਆ। ਇਹ ਟਰੈਕਟਰ Nakodar ਤਹਿਸੀਲ ਤੇ ਜ਼ਿਲ੍ਹਾ ਜਲੰਧਰ ਦਾ ਇੱਕ ਪਿੰਡ ਆ Buddhi Pind. ਤੋਂ Buddhi Pind ਦੇ ਵਿੱਚ ਆਹ ਜਿਹੜਾ ਟਰੈਕਟਰ ਆ, ਟਰੈਕਟਰ ਕਿਹੜਾ ਆ, ਕੀ ਆ, ਉਹ ਗੱਲਾਂ ਬਾਤਾਂ ਬਾਅਦ ਚ, ਪਰ ਇਹ ਹਿੰਦੁਸਤਾਨ ਕੰਪਨੀ ਨਹੀਂ ਹੁੰਦੀ ਸੀ, ਜਿਹੜੀ ਹਿੰਦੁਸਤਾਨ ਕੰਪਨੀ ਆ ਨਾ, ਇਹ ਉਹਨਾਂ ਦਾ ਟਰੈਕਟਰ ਹੈ ਯਾਰ। ਤੇ ਇੱਥੇ ਬਾਈ ਹੁਣਾਂ ਨੇ ਤਿਆਰ ਕਰਵਾਇਆ ਆ, ਇਹਨੂੰ ਮੋਡੀਫਾਈ ਕਰਵਾਇਆ। ਮੋਡੀਫਾਈ ਕਿੱਦਾਂ ਕਰਵਾਇਆ, ਕਿੰਨੇ ਪੈਸੇ ਲਾ ਤੇ ਕੀ ਕੀਤਾ, ਉਹ ਸਾਰੀਆਂ ਗੱਲਾਂ ਬਾਤਾਂ ਆਪਾਂ ਬਾਈ ਨਾਲ ਕਰਦੇ ਆਂ। ਪਰ ਯਾਰ ਮਿਹਨਤ ਦੇਖੋ ਇਹਨਾਂ ਦੀ, ਬੰਦਿਆਂ ਦੀ। ਤੁਸੀਂ ਦੇਖੋ ਟਾਇਰ ਦੇਖ ਲਓ ਹਨਾ, ਇੱਕ ਵਾਰ ਧਿਆਨ ਨਾਲ ਦੇਖੋ ਵੀ ਇਹ ਨਾ ਕੱਲੀ ਕੱਲੀ ਚੀਜ਼ ਵੀਰੇ ਨੇ ਨਾ ਬਹੁਤ ਹੀ ਮਿਹਨਤ ਕਰਕੇ ਇਹਨਾਂ ਨੇ ਤਿਆਰ ਕਰਵਾਇਆ। ਤੇ ਆਹ ਆ ਬਾਈ ਸਤਨਾਮ ਸਿੰਘ। ਸਤਨਾਮ ਸਿੰਘ ਭਾਜੀ, ਸਤਿ ਸ਼੍ਰੀ ਅਕਾਲ ਜੀ।
86 ਬਾਈ।
ਬਾਈ PR Punjab ਤੇ ਸਵਾਗਤ ਹੈ ਤੁਹਾਡਾ। ਸਭ ਤੋਂ ਪਹਿਲਾਂ ਤਾਂ ਬਾਈ ਟਰੈਕਟਰ ਬਾਰੇ ਦੱਸੋ ਗੱਲਾਂ ਬਾਤਾਂ ਵੀ ਟਰੈਕਟਰ ਇਹ ਕਿਹੜਾ ਟਰੈਕਟਰ ਆ, ਕਿੰਨੇ ਮਾਡਲ ਆ, ਇਹ ਦੱਸੋ ਪਹਿਲਾਂ।
ਇਹ ਭਾਜੀ ਹਿੰਦੁਸਤਾਨ ਟਰੈਕਟਰ ਆ, ਇਹ 95 ਮਾਡਲ ਆ।
ਅੱਛਾ ਜੀ, 95 ਮਾਡਲ ਆ, ਠੀਕ ਹੈ ਜੀ।
ਹਾਂਜੀ, ਇਹ ਅਸੀਂ ਮੋਡੀਫਾਈ ਕਰਾਇਆ ਸਾਰਾ ਜੀ।
ਇਹ ਭਾਜੀ ਮੋਡੀਫਾਈ ਮਤਲਬ ਤੁਹਾਡਾ ਕਰਾਉਣ ਦਾ ਮੁੱਖ ਮਕਸਦ ਕੀ ਰਿਹਾ ਵੀ ਜਾਣੀ ਤੁਸੀਂ ਇਹਨੂੰ ਕਿਉਂ ਮੋਡੀਫਾਈ ਵੈਸੇ ਇੰਨਾ ਜ਼ਿਆਦਾ, ਇੰਨੀ ਮਿਹਨਤ?
ਇਹ ਮੇਰਾ ਵੱਡਾ ਭਰਾ ਆ ਕੈਨੇਡਾ 'ਚ, ਜੀਤਾ ਜੀਤਾ ਬੜੈਚ, ਇਹ ਸਾਰਾ ਉਹਨਾਂ ਦਾ ਦੇਣ ਆ, ਮਤਲਬ ਕਿ ਉਹਨਾਂ ਨੇ ਕਰਾਇਆ, ਉਹਨਾਂ ਦੀ ਪਸੰਦ ਸੀਗੀ ਕਿ ਹਿੰਦੁਸਤਾਨ ਟਰੈਕਟਰ ਤਿਆਰ ਕਰਾਉਣਾ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਠੀਕ ਹੈ ਜੀ। ਤੇ ਤੁਹਾਡੇ ਕੋਲ ਸੀਗਾ ਇਹ ਹਿੰਦੁਸਤਾਨ ਟਰੈਕਟਰ?
ਨਹੀਂ, ਅਸੀਂ ਲਿਆ ਚੱਲਦਾ ਜੀ।
ਚੱਲਦਾ ਲਿਆ ਇਹ?
ਹਾਂਜੀ ਹਾਂਜੀ।
ਕਿਸ ਹਾਲਤ 'ਚ ਸੀ ਵੈਸੇ ਜਦੋਂ ਲਿਆ ਇਹ?
ਟਰੈਕਟਰ ਜਿੱਦਾਂ ਆਮ ਟਰੈਕਟਰ ਹੁੰਦੇ ਆ, ਪਹਿਲਾਂ ਉਹ ਸੀਗਾ, ਜਿੱਦਾਂ ਆਮ ਹਿੰਦੁਸਤਾਨ 50 ਦੇ ਹੁੰਦੇ ਆ, ਪਹਿਲਾਂ ਉਹ ਟਰੈਕਟਰ ਸੀਗਾ।
ਅੱਛਾ ਜੀ, ਅੱਛਾ ਜੀ, ਅੱਛਾ ਜੀ,
ਬਾਕੀ ਸਾਰਾ ਕੁਛ ਅਸੀਂ ਜਿੱਦਾਂ ਕਰਾਇਆ ਇਹਨੂੰ Z।
ਫਿਰ ਮੋਡੀਫਾਈ ਕਰਵਾਇਆ।
ਹਾਂਜੀ,
ਠੀਕ ਹੈ ਭਾਜੀ, ਮੈਨੂੰ ਫਿਰ ਮੋਡੀਫਿਕੇਸ਼ਨ ਦੱਸੋ ਕਿੱਥੋਂ ਸ਼ੁਰੂ ਕੀਤੀ ਫਿਰ, ਕਿ ਕਦੋਂ ਕੁ ਸ਼ੁਰੂ ਕੀਤੀ ਵੈਸੇ ਇਹ ਮੋਡੀਫਿਕੇਸ਼ਨ ਕਰਾਉਣੀ,
ਇਹਨੂੰ ਭਾਜੀ 1.5 ਸਾਲ ਲੱਗ ਗਿਆ।
ਸਾਰੀ ਮੋਡੀਫਿਕੇਸ਼ਨ ਕਰਾਉਣ ਨੂੰ ਆਹ ਵਾਲੀ?
ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਇਹ ਭਾਜੀ ਕੁੱਲ ਖਰਚਾ ਕਿੰਨਾ ਕੁ ਆ ਗਿਆ ਹੋਊਗਾ ਇਹਦੇ ਤੇ
ਖਰਚਾ ਭਾਜੀ 25 ਤੋਂ 26 ਲੱਖ ਆ ਗਿਆ ਤੇ।
ਇਸ ਮੋਡੀਫਿਕੇਸ਼ਨ ਤੇ?
ਹਾਂਜੀ,
1.5 ਸਾਲ ਲੱਗਾ ਤੇ 25-26 ਲੱਖ ਰੁਪਈਆ ਲੱਗਾ।
25 ਲੱਗ ਗਿਆ। ਹਾਂਜੀ,
ਸ਼ੁਰੂਆਤ ਕਿੱਥੋਂ ਕੀਤੀ ਸੀ ਉਹ ਦੱਸੋ ਜੀ ਫਿਰ। ਆ ਜਾਓ ਦਿਖਾ ਲਓ ਕੱਲੀ ਕੱਲੀ ਚੀਜ਼। ਸਭ ਤੋਂ ਪਹਿਲਾਂ ਕੀ ਲੱਭਿਆ?
ਸਭ ਤੋਂ ਪਹਿਲਾਂ ਲੱਭਿਆ ਇਹਦਾ ਇੰਜਣ ਜੀ।
ਅੱਛਾ ਜੀ,
ਇਹ ਜਿਹੜਾ ਇੰਜਣ ਹੈ ਇਹ ਟਰੱਕ ਦਾ ਆ।
ਇਹ ਵਾਲਾ ਦਿਖਾਇਓ ਜੀ, ਆ ਜਾਓ ਨੇੜੇ ਆ ਜਾਓ ਤੁਸੀਂ।
ਹਾਂਜੀ ਹਾਂਜੀ, ਆਹ ਦੇਖੋ, ਇਹ ਟਰੱਕ ਦਾ ਆ, ਲਾਲੀ ਤੋਂ ਇੰਜਣ, 6 ਸਿਲੰਡਰ ਆ।
ਅੱਛਾ ਜੀ, ਅੱਛਾ ਠੀਕ ਹੈ ਜੀ। ਅੱਛਾ ਜੀ,
ਤੇ ਇਹ ਜਿੱਦਾਂ ਹੀ ਲੈ ਕੇ ਤੇ ਰੱਖਿਆ ਵਿੱਚ। ਸਾਡਾ ਪ੍ਰਾਹੁਣਾ ਆ ਜਿੱਦਾਂ ਮਹਿਮਾ ਤੋਂ, ਕੈਨੇਡਾ ਵਿੱਚ ਹੀ ਆ।
ਅੱਛਾ ਜੀ, ਅੱਛਾ ਜੀ,
ਜਿੱਦਾਂ ਆਹ ਮਰਗਾਡਾਂ ਦੀ ਸ਼ੇਪ, ਆਹ ਸ਼ੇਪ ਜਿਹੜੀ ਸ਼ੋਅ ਦੀ ਸ਼ੇਪ, ਇਹ ਸਾਰੀ ਉਹਨੇ ਦੱਸ ਕੇ ਤਿਆਰ ਕਰਾਈ ਆ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਉਹਨੇ ਦੱਸਿਆ ਮਕੈਨਿਕ ਨੂੰ ਜਿਹੜਾ ਕੰਮ ਕਰਦਾ ਸੀਗਾ,
ਉਹਨਾਂ ਨੇ ਦੱਸਿਆ ਸਾਰਾ
ਉਹਨਾਂ ਦੱਸਿਆ ਸੀ। ਹਾਂਜੀ, ਆਹ ਗ੍ਰੈਂਡਰ ਬਾਰੇ ਵੀ ਉਹਨਾਂ ਦੱਸਿਆ ਕਿ ਇੱਦਾਂ ਇੱਦਾਂ, ਇਸ ਚੀਜ਼ ਬਾਰੇ ਵੀ ਉਹਨਾਂ ਦੱਸਿਆ ਕਿ ਤੁਸੀਂ ਇਹ ਲਾਓ ਚੀਜ਼ ਇੱਥੇ।
ਇਸ ਚੀਜ਼ ਬਾਰੇ ਵੀ। ਅੱਛਾ,
ਸਾਰਾ ਉਹਨਾਂ ਦੱਸ ਕੇ ਕਰਾਇਆ, ਇਕੱਲਾ ਇਕੱਲਾ ਜੋ ਵੀ ਕਰਾਇਆ।
ਤੇ ਇੰਜਣ ਤੋਂ ਬਾਅਦ ਫਿਰ ਕੀ
ਇੰਜਣ ਤੋਂ ਬਾਅਦ ਫਿਰ ਆ ਸ਼ੋਅ ਦਾ ਹੋ ਗਿਆ। ਜਿੱਦਾਂ ਟੈਂਕੀ ਆਪ ਬਣਵਾਈ ਵੱਡੀ,
ਸ਼ੋਅ ਦਾ ਲੱਭਿਆ ਚੀਜ਼ਾਂ? ਇਹ ਵਾਲੀ ਟੈਂਕੀ ਹੈ।
ਟੈਂਕੀ ਆਪ ਬਣਵਾਈ ਸਾਰੀ। ਹਾਂਜੀ
ਅੱਛਾ ਜੀ, ਇਹ ਵਾਲੀ ਆਪ ਬਣਵਾਈ।
ਹਾਂਜੀ ਹਾਂਜੀ।
ਠੀਕ ਹੈ। ਤੇ ਇਹ ਕਿੰਨੇ ਲੀਟਰ ਹੈ ਵੈਸੇ?
ਇਹ ਹੁਣੀ 80 ਲੀਟਰ ਦੀ।
80 ਲੀਟਰ ਹੈਗੀ ਆ।
ਹਾਂਜੀ,
ਠੀਕ ਆ। ਤੇ ਉਹ ਫਿਰ ਭਾਜੀ ਜਿੱਦਾਂ ਸਮਾਨ ਲੱਭਣ 'ਚ ਦਿੱਕਤ?
ਨਹੀਂ ਕੋਈ ਦਿੱਕਤ ਨਹੀਂ ਆਈ। ਇਹ ਜਿਹੜਾ ਸਮਾਨ ਆ ਮਿਸਤਰੀ ਨੇ ਆਪ ਬਣਾਇਆ ਉਹਨੇ, ਮਿਸਤਰੀ ਆਪ ਤਿਆਰ ਕੀਤਾ ਆਪਦੇ ਕੋਲੋਂ ਸਾਰਾ ਕੁਛ।
ਅੱਛਾ ਜੀ,
ਜਿਹੜਾ ਮਰਗਾੜ 'ਤੇ ਲਾਈਟਾਂ ਲੱਗੀਆਂ ਉਹ ਵੀ ਉਹਨਾਂ ਤਿਆਰ ਕੀਤੀਆਂ ਮਿਸਤਰੀ ਨੇ।
ਦਿਖਾਇਓ ਤਾਂ। ਅੱਛਾ ਜੀ,
ਆਹ ਲਾਈਟਾਂ ਜਿਹੜੀਆਂ ਇਹ ਮਿਸਤਰੀ ਨੇ ਆਪ ਤਿਆਰ ਕੀਤੀਆਂ।
ਇਹ ਵਾਲੀ ਲਾਈਟ।
ਹਾਂਜੀ, ਜਿਹੜਾ ਇਹਦਾ ਗੇਅਰ ਆ, ਗੇਅਰ ਆ ਥੱਲੇ ਹੁੰਦਾ ਆ, ਇਹ ਗੇਅਰ ਉਹਨੇ ਉੱਪਰ ਲੈ ਆਂਦਾ, ਹਾਈ ਲੋ ਵਾਲਾ ਹਾਈ।
ਅੱਛਾ, ਦਿਖਾ ਲਈਏ ਜੀ। ਆਹ ਦੇਖੋ ਕਿੰਨੀਆਂ ਸੋਹਣੀਆਂ ਪੌੜੀਆਂ ਲਾਤੀਆਂ, ਇੱਦਾਂ ਪੌਡੇ ਲਾਏ ਬੜੇ ਵਧੀਆ। ਤੇ ਆਹ ਦੇਖੋ ਬਾਈ, ਆ ਜਾਓ। ਲਓ ਯਾਰ, ਤੁਹਾਨੂੰ ਨਾ ਇੱਥੋਂ ਦਿਖਾਲਦੇ ਆ। ਆਹ ਸਕਰੀਨ ਵੀ ਲਾਈ ਹੋਈ ਹੈ। ਲਓ ਜੀ।
ਅੱਗੇ ਸਕਰੀਨ ਵੀ ਲੱਗੀ ਆ।
ਹਾਂ
ਫਿਰ ਉਹਨਾਂ ਨੇ ਆ ਜਿੱਦਾਂ ਜਿਹੜੀ ਆਹ ਸਕਰੀਨ ਲਾਈ ਆ, ਆਹ ਗੇਅਰ ਉਹਨਾਂ ਨੇ ਹੱਥ 'ਚ ਲੈ ਜਾਂਦਾ, ਇਹ ਥੱਲੇ ਹੁੰਦਾ ਆ।
ਹਾਂਜੀ, ਇਹ ਗੇਅਰ ਹੱਥ 'ਚ ਲੈ ਆਂਦਾ ਹਨਾ, ਇਹ ਥੱਲੇ ਥੱਲੇ ਤੋਂ ਉੱਪਰ ਲੈ ਆਂਦਾ ਤੁਸੀਂ।
ਹਾਂਜੀ, ਇਹ ਥੱਲੇ ਹੁੰਦਾ, ਉੱਪਰ ਲੈ ਜਾਂਦਾ। ਹਾਂਜੀ, ਤੇ ਆਹ ਜਿੱਦਾਂ ਰੇਸ ਲਾਤੀ ਉਹਨਾਂ ਨੇ ਇੱਥੇ,
ਅੱਛਾ ਜੀ, ਰੇਸ ਤੁਸੀਂ ਇੱਧਰ ਲਾ ਲਈ।
ਹੱਥ ਵਾਲੀ ਰੇਸ ਜਿਹੜੀ ਹੁੰਦੀ ਆ, ਹੱਥ ਜਿਹੜੀ ਹੱਥ ਇੱਥੇ ਹੁੰਦੀ ਆ, ਉਹ ਇਹਨਾਂ ਨੇ ਇੱਧਰ ਲੈ ਜਾਂਦੀ ਆ।
ਅੱਛਾ ਜੀ, ਠੀਕ, ਹਾਂਜੀ ਹਾਂਜੀ, ਠੀਕ ਹੈ। ਜਿਹੜੀ ਹੱਥ ਵਾਲੀ ਇੱਥੇ ਰੇਸ ਆ ਉਹ ਇੱਧਰ ਲੈ ਆਂਦੀ।
ਹਾਂਜੀ,
ਠੀਕ ਆ।
ਫਿਰ ਅਸੀਂ ਹੁਣ ਬਾਅਦ 'ਚ ਜਿੱਦਾਂ ਆਹ ਸ਼ੀਸ਼ਾ ਵੀ ਸਾਡਾ ਬਾਹਰੋਂ ਆਇਆ,
ਸ਼ੀਸ਼ਾ ਵੀ ਬਾਹਰੋਂ ਲਿਆਂਦਾ।
ਬਾਹਰੋਂ। ਹਾਂਜੀ, ਉਹ ਲਾਈਟਾਂ ਮੋਹਰਲੀਆਂ ਬਾਹਰੋਂ ਆ, ਉਹ ਬੋਲ ਦਾ ਜਿਹੜਾ ਬੋਲ ਦਾ ਨਿਸ਼ਾਨ ਲੱਗਾ ਉਹ ਵੀ ਬਾਹਰੋਂ ਹੀ ਆਇਆ
ਠੀਕ ਆ, ਉਹ ਵੀ ਮੈਂ ਤੁਹਾਨੂੰ ਦਿਖਾਲਦਾ।
ਕੈਨੇਡਾ 'ਚੋਂ। ਇਹ ਸਿਸਟਮ ਅਸੀਂ ਇੱਥੋਂ ਲਵਾਇਆ।
ਇਹ ਆਹ ਸਿਸਟਮ ਜਿਹੜਾ ਪਿੱਛੇ ਮਿਊਜ਼ਿਕ ਸਿਸਟਮ ਲਗਾਇਆ ਤੁਸੀਂ, ਠੀਕ ਆ, ਮਿਊਜ਼ਿਕ ਸਿਸਟਮ ਤੇ
ਹਾਂਜੀ, ਇਹ 'ਤੇ ਆਪਣਾ 88,000 ਰੁਪਇਆ ਲੱਗਿਆ ਜੀ। ਹਾਂਜੀ
ਆਹ ਮਿਊਜ਼ਿਕ ਸਿਸਟਮ ਕੱਲੇ ਤੇ, ਵਾਹ, ਬਹੁਤ ਕਾਫੀ ਇਹਦੇ ਤਾਂ ਤੁਹਾਡਾ ਪੈਸੇ ਲੱਗ ਗਏ ਬਾਈ ਜੀ।
ਹਾਂਜੀ, ਇਕੱਲੇ 'ਤੇ ਪਿੱਛੇ ਫੋਟੋ ਲਾਈ ਆ। ਹਾਂਜੀ, ਆਹ ਜਿਹੜੀ ਆਹ ਲਾਈ ਇੱਕ ਉਹਨਾਂ ਵਿੱਚ
ਜੀ ਅੱਛਾ, ਆਹ ਇਹਦਾ ਪਲੇਅਰ ਆ ਇੱਥੇ।
ਪਲੇਅਰ ਇਹ ਵੀ ਆ ਤੇ ਉਹ ਵੀ ਦੋਨੇ ਚੱਲਦੇ ਆ।
ਠੀਕ ਆ, ਦੋਨੇ ਚੱਲਦੇ ਆ
ਹਾਂਜੀ, ਜਿਹੜਾ ਡੰਡਾ ਆ ਇਹ ਅਪ ਡਾਊਨ ਹੁੰਦਾ।
ਜੀ। ਜੀ ਜੀ, ਅੱਛਾ ਜੀ, ਇਹਨੂੰ ਥੱਲੇ ਵੀ ਕਰ ਸਕਦੇ ਆ।
ਹਾਂਜੀ ਹਾਂਜੀ, ਤੁਹਾਨੂੰ ਕੋਈ ਨਹੀਂ।
ਅੱਛਾ, ਸਕਦਾ ਛਤਰੀ ਵਗੈਰਾ ਲੱਗ ਸਕਦੇ ਆ, ਲਾ ਸਕਦੇ ਆ ਆਪਾਂ।
ਜੋ ਵੀ ਜਿੱਦਾਂ ਛਤਰੀ ਵਗੈਰਾ ਲਾਉਣੀ ਆ ਆਪਾਂ ਲਾ ਸਕਦੇ ਹਾਂ। ਹਾਂਜੀ ਹਾਂਜੀ
ਠੀਕ ਆ। ਤੇ ਜਿਹੜੀ ਇਹ ਮੋਡੀਫਿਕੇਸ਼ਨ ਆ, ਇਹ ਵੈਸੇ ਆਈਡੀਆ ਤੁਹਾਡਾ ਸੀ ਜਾਂ ਤੁਹਾਡੇ ਬ੍ਰਦਰ ਦਾ ਜ਼ਿਆਦਾ, ਜੀਤੇ ਭਾਜੀ ਦਾ?
ਜੀਤੇ ਭਾਈ ਦਾ ਸੀ।
ਇਹ ਉਹਨਾਂ ਦਾ ਜ਼ਿਆਦਾ ਰਿਹਾ ਆ।
ਹਾਂਜੀ, ਜ਼ਿਆਦਾ ਉਹਨਾਂ ਦਾ ਸੀ।
ਠੀਕ ਆ ਯਾਰ, ਆ ਦੇਖੋ ਤੁਸੀਂ,
ਅਸੀਂ ਤਾਂ ਜਿੱਦਾਂ ਇੱਥੇ ਸਮਝ ਲਓ ਤਿਆਰ ਕਰਾਇਆ, ਬਾਕੀ ਜਿੱਦਾਂ ਜਿਹੜਾ ਦਿਮਾਗ ਲਾਇਆ ਸਾਰਾ ਉਹਨਾਂ ਨੇ ਲਾਇਆ।
ਦਿਮਾਗ ਉਹਨਾਂ ਨੇ ਲਾਇਆ ਤੇ ਇੱਕ ਉਹ ਭਾਜੀ ਜਿਹੜੇ ਤੁਸੀਂ ਮੇਵਾਂ ਵਾਲੇ, ਹਾਂਜੀ ਹਾਂਜੀ ਹਾਂ, ਸੁੱਖੀ ਬਾਈ ਜੀ ਜਿਹੜੇ ਹਨਾ।
ਹਾਂਜੀ, ਇੱਕ ਸਾਡੇ ਪ੍ਰਾਹੁਣਾ, ਹਾਂਜੀ, ਸੁੱਖੀ ਪ੍ਰਾਹੁਣਾ, ਹਾਂ ਸੁੱਖੀ, ਹਾਂਜੀ ਸੁੱਖੀ ਬਾਈ ਜੀ।
ਠੀਕ ਆ। ਆਹ ਜਿਹੜੇ ਯਾਰ ਤੁਸੀਂ ਦੇਖੋ ਕਿੰਨਾ ਸੋਹਣਾ ਇਹਨਾਂ ਨੇ ਇੱਥੋਂ ਬੜੀ ਖੁੱਲੀ ਚੌੜੀ ਥਾਂ। ਭਾਜੀ, ਕੀ ਲੰਬਾਈ ਆ ਇਸ ਵਕਤ ਟਰੈਕਟਰ ਦੀ?
ਦਵਾਈ ਭਾਈ 18 ਫੁੱਟ ਲੰਮਾ ਜੀ ਇਹ, ਲੈਂਕਾਂ ਤੋਂ ਲੈ ਕੇ ਬੰਪਰ ਤੱਕ 18 ਫੁੱਟ ਲੰਮਾ ਜੀ ਇਹ, ਇੱਥੋਂ ਲੈ ਕੇ ਅੱਗੇ ਤੱਕ 18 ਫੁੱਟ ਲੰਮਾ,
ਆਹ ਦੇਖ ਲਓ ਯਾਰ ਪਿੱਛਿਓਂ ਟਰੈਕਟਰ ਆ ਇੱਥੋਂ ਲੈ ਕੇ ਇਹ 18 ਫੁੱਟ ਲੰਬਾ ਹੋ ਗਿਆ। ਵਾਹ ਜੀ ਵਾਹ, 18 ਫੁੱਟ ਦੀ ਲੰਬਾਈ ਤੁਸੀਂ ਦੇਖ ਸਕਦੇ ਆ, ਹੈਗੀ ਵੀ ਆ ਬਈ, ਬਿਨਾਂ ਸ਼ੱਕ ਹੈਗੀ ਆ, ਕੋਈ ਦੋ ਰਾਵਾਂ ਨਹੀਂ। ਚੌੜਾਈ ਕਿੰਨੀ ਹੈ ਜੀ?
8 ਫੁੱਟ ਚੌੜਾ ਜੀ।
8 ਫੁੱਟ। ਲਓ ਜੀ, 8 ਫੁੱਟ ਚੌੜਾ ਟਰੈਕਟਰ ਵੇਖੋ ਜਰਾ। ਵਾਹ ਜੀ ਵਾਹ।
ਇਹ ਲਾਈਟਾਂ ਪੀਟਰ ਬੈਲਟ ਟਰੱਕ ਦੀਆਂ, ਜਿਹੜੇ ਪੀਟਰ ਬੈਲਟ।
ਅੱਛਾ ਜੀ, ਇਹ ਆਹ ਜਿਹੜੀਆਂ ਲਾਈਟਾਂ ਕਹਿ ਰਹੇ ਆ ਤੁਸੀਂ ਹਨਾ, ਇਹ ਵੀ ਬਾਹਰੋਂ ਆਈਆਂ ਨਾ ਤੁਸੀਂ ਕਹਿੰਦੇ?
ਹਾਂਜੀ ਹਾਂਜੀ, ਇਹ ਪੀਟਰ ਬੈਲਟ ਬਾਹਰੋਂ ਆਈਆਂ। ਹਾਂਜੀ,
ਠੀਕ ਆ। ਆਹ ਵਾਲੀਆਂ ਲਾਈਟਾਂ ਦੋਨੇ ਇਹ ਟਰੱਕ ਦੀਆਂ ਨੇ।
ਲਾਈਟਾਂ ਦੋਨੇ ਆ ਉੱਪਰ, ਇਹ ਵੀ ਬਾਹਰੋਂ ਹੀ ਆਇਆ।
ਤਿਆਰ ਮਤਲਬ ਇਹ ਕਿੱਥੋਂ ਕਰਵਾਇਆ ਫਿਰ ਤੁਸੀਂ?
ਇਹ ਜਗਰਾਵਾਂ ਤਿਆਰ ਕਰਾਇਆ ਮੈਂ,
ਠੀਕ ਹੈ, ਜਗਰਾਵਾਂ ਤੋਂ।
ਜਗਰਾਵਾਂ ਤੋਂ ਗਾਲਬ ਕਲਾਂ ਪਿੰਡ ਆ, ਉੱਥੋਂ ਤਿਆਰ ਕਰਾਇਆ।
ਠੀਕ ਹੈ ਜੀ।
ਆ ਮਗਲੇ ਟਾਇਰ ਅਸੀਂ ਆਪ ਲੈ ਕੇ ਦਿੱਤੇ, ਜਿੱਦਾਂ ਮੰਗਵਾਏ ਸਪੈਸ਼ਲ
ਟਾਇਰ ਕਿੰਨੇ ਦਾ ਪਿਆ ਭਾਜੀ ਇਹ?
ਸਪੈਸ਼ਲ ਮੰਗਾ। ਇਹ ਟਾਇਰ ਜੀ, ਇਹ ਮਗਲੇ ਟਾਇਰ ਲੱਖ ਤੋਂ ਉੱਪਰ ਪੈ ਗਏ ਦੋਨੇ,
ਦੋਨੇ ਟਾਇਰ ਲੱਖ ਦੇ ਆ।
ਲੱਖ ਤੋਂ ਉੱਪਰ ਹੀ ਲਾ ਲਓ ਜੀ, ਲੱਖ ਨਾਲ।
ਅੱਛਾ ਜੀ। ਆ ਰੈਮ ਵੀ ਭਾਜੀ ਸਪੈਸ਼ਲ ਕਰਵਾਉਣੇ ਪਏ?
ਇਹ ਰੈਮ ਸਪੈਸ਼ਲ ਭਾਜੀ ਕਰਾਏ, ਦੇਖੋ ਪਲੇਟ ਇਹਦੀ, ਇਹ ਘੱਟੋ ਘੱਟ ਚਾਰੇ ਰੈਮ 8 ਕੁਆਂਟਲ ਲੋਹੇ ਚੋਂ ਕੱਟ ਹੋਏ ਆ।
ਅੱਛਾ ਜੀ, 8 ਕੁਆਂਟਲ ਲੋਹੇ ਚੋਂ 4 ਰੈਮ।
ਹਾਂਜੀ, ਮਿਸਤਰੀ ਆਪ ਤਿਆਰ ਕੀਤੇ ਇਹ ਜਿੱਦਾਂ।
ਠੀਕ ਹੈ ਜੀ।
ਬਾਕੀ ਤੁਸੀਂ ਹੋਰ ਦੇਖੋ, ਇਹਦਾ ਕੋਈ ਨਾਟਕ ਨਹੀਂ ਤੁਹਾਨੂੰ ਦਿਸੂਗਾ। ਪਲੇਟਾਂ ਸਾਡੇ ਜਿੱਦਾਂ ਪ੍ਰਾਹੁਣੇ ਦੱਸ ਕੇ ਬਣਵਾਈਆਂ ਕਹਿ ਕੇ।
ਅੱਛਾ ਜੀ, ਭਾਜੀ ਹੁਣਾਂ ਨੇ ਇਦਾਂ ਕਰਾਇਆ।
ਹਾਂਜੀ, ਕੋਈ ਇਹਦੇ ਵਿੱਚ ਦਿਸੂ ਨਾ। ਸਾਰੀਆਂ ਲਾਈਟਾਂ ਬਾਹਰੋਂ ਆਈਆਂ ਜਿਹੜੀਆਂ ਜਿੰਨੀਆਂ ਵੀ।
ਇਹ ਲਾਈਟਾਂ ਜਗਦੀਆਂ ਨੇ।
ਹਾਂਜੀ,
ਅੱਛਾ ਜੀ, ਹਾਂ, ਕੋਈ ਨਟ ਨਹੀਂ ਦਿਸ ਰਿਹਾ।
15-15 ਲਾਈਟਾਂ ਸਾਰੇ ਹੀ ਆ, ਸਾਰੇ ਮੋਹਰੇ ਵੀ ਆ, ਦੇਖੋ ਕੋਈ ਨਾਟਕ ਨਹੀਂ ਦਿਸੂਗਾ ਇਹਦੇ ਵਿੱਚ।
ਅੱਛਾ ਜੀ, ਜਿਹੜੇ ਆਹ ਟਾਇਰ ਇਹ ਕਿੰਨੇ ਚ ਪਏ ਜੀ ਫਰੰਟ ਵਾਲੇ?
ਹਾਂਜੀ, ਇਹ ਵੀ ਲੱਖ ਦੇ ਆ ਜੀ।
ਇਹ ਦੋਨੇ ਲੱਖ ਦੇ ਪਏ।
ਹਾਂਜੀ, ਇਹ ਵੀ ਦੋਨੇ ਲੱਖ ਦੇ, ਉਹ ਵੀ ਲੱਖ ਦੇ।
ਉਹ ਲੱਖ ਤੋਂ ਥੋੜੇ ਮਹਿੰਗੇ ਹੋਣਗੇ ਉਹ।
ਉਹ ਥੋੜ੍ਹੇ ਮਹਿੰਗੇ ਆ।
ਹਾਂ, ਉਹ ਮਹਿੰਗੇ ਹੋਣਗੇ ਥੋੜੇ।
ਹਾਂਜੀ, ਉਹ ਥੋੜ੍ਹੇ ਲਾ ਲਓ 1 ਲੱਖ 10-15 ਦੇ ਹੋਊਗੇ, ਇਹ ਲੱਖ ਦੇ ਆ।
ਅੱਛਾ ਜੀ, ਇਹ ਲੱਖ ਦੇ ਨੇ ਵੀ। ਕਾਫੀ ਹੈਵੀ, ਬਹੁਤ ਹੈਵੀ ਹੈ, ਬਹੁਤ ਹੈਵੀ ਤਿਆਰ ਹੋਇਆ।
ਹਾਂਜੀ,
ਆ ਵੀ ਆ ਸਾਰਾ ਕੁਝ ਆ ਦੇਖ ਸਕਦੇ ਆ ਤੁਸੀਂ, ਇਹ ਇਸ ਤਰ੍ਹਾਂ ਦੇ ਨਾਲ ਬਣੀ ਹੋਈ ਚੀਜ਼ ਆ।
ਸਭ ਮਿਸਤਰੀ ਨੇ ਜਿੱਦਾਂ ਆਪ ਹੀ ਤਿਆਰ ਕੀਤਾ, ਜਿਹੜਾ ਵੀ ਕੀਤਾ, ਜੋ ਵੀ ਆਹ ਡਿਜ਼ਾਈਨ ਕੱਢੇ ਆਪ ਹੀ ਕੱਢੇ ਉਹਨਾਂ ਨੇ।
ਜੀ, ਆਹ ਡਿਜ਼ਾਈਨ ਵਗੈਰਾ। ਅੱਛਾ ਜੀ, ਇਹ ਸਾਰਾ ਕੁਝ ਉਹਨਾਂ ਦਾ ਆਪ ਦਾ ਕਾਰਡ ਆ।
ਹਾਂਜੀ।
ਠੀਕ ਆ। ਤੇ ਭਾਜੀ ਇਹ ਬੇਸਿਕਲੀ ਮਤਲਬ ਇਹ ਹੁਣ ਤੁਸੀਂ ਇੱਥੇ ਰੱਖਣਾ ਚਾਹੁੰਦੇ ਟਰੈਕਟਰ ਜਾਂ ਵਿਦੇਸ਼ ਭੇਜਣਾ?
ਨਹੀਂ, ਇਹ ਕੈਨੇਡਾ ਜਾਊਗਾ ਭਾਜੀ, ਕੈਨੇਡਾ ਭੇਜਾਂਗੇ।
ਅੱਛਾ ਜੀ, ਇਹਨੂੰ ਕੈਨੇਡਾ ਭੇਜਣਾ, ਭਾਜੀ ਕੋਲ ਜਾਊਗਾ।
ਹਾਂਜੀ, ਜੀਤੇ ਭਾਜੀ ਹੋ ਜਾਣਾ ਉੱਥੇ। ਹਾਂਜੀ।
ਪੰਜਾਬੀਆਂ ਦੇ ਸ਼ੌਕ ਬੜੇ ਜਿਹੜੇ ਕਮਾਲ ਦੇ ਨੇ, ਔਰ ਪੰਜਾਬੀ ਫਿਰ ਜਦੋਂ ਸ਼ੌਕ ਪੁਗਾਉਣ ਤੇ ਆਉਂਦੇ ਨੇ ਉਹ ਤਾਂ ਫਿਰ ਆਪਾਂ ਬਾਕਮਾਲ ਹੀ ਕੰਮ ਕਰ ਦਿੰਦੇ ਨੇ। ਤੁਸੀਂ ਆਹ ਦੇਖ ਲਓ ਵੀ ਭਾਜੀ ਹੁਣਾਂ ਨੇ ਆਹ ਦੇਖ ਲਓ ਕਿੰਨਾ ਸੋਹਣਾ ਕੰਮਕਾਰ ਕਰਾ ਲਿਆ। ਤੇ ਇੱਕ ਆਹ ਜਿਹੜਾ ਟਰੈਕਟਰ ਆ, ਇਹ ਬੰਪਰ ਵੀ ਦੱਸ ਕੇ ਹੀ ਬਣਾਇਆ।
ਇਹ ਬੰਪਰ ਵੀ ਦੱਸ ਕੇ ਬਣਾਇਆ ਜਿੱਦਾਂ ਸਾਰਾ ਦੱਸ ਕੇ ਬਣਾਇਆ। ਹਾਂਜੀ
ਠੀਕ ਆ, ਆਹ ਦੇਖ ਲਓ ਯਾਰ। ਪਿੰਡ ਹੈ ਜੀ Buddhi Pind, ਨੇੜੇ ਆ Nakodar ਦੇ, ਬਿਲਕੁਲ ਨੇੜੇ ਆ, ਤਹਿਸੀਲ Nakodar, ਜ਼ਿਲ੍ਹਾ ਜਲੰਧਰ ਆ ਭਾਈ। ਠੀਕ ਆ। ਤੇ ਆ ਬਾਈ ਦਾ ਜਿਹੜਾ ਹੈਗਾ ਆ, ਤੁਸੀਂ ਆ ਸ਼ੌਕ ਦੇਖ ਲਓ ਵੀ ਜਾਣੀ ਕਮਾਲ ਕੀਤੀ ਆ ਵੀ ਜਦੋਂ ਹੁਣ ਸ਼ੌਕ ਦੇ ਵਿੱਚ ਆਪਾਂ ਬਾਕੀ ਚੀਜ਼ਾਂ ਨਹੀਂ ਦੇਖੀ ਦੀਆਂ ਵੀ ਆਹ ਕਿੱਦਾਂ ਉਹ ਕਿੱਦਾਂ ਨਾ, ਹੁਣ ਫਿਰ ਜਦੋਂ ਫਿਰ ਸ਼ੌਕ ਬੰਦਾ ਪੁਗਾਉਣ ਨੂੰ ਆ ਗਿਆ, ਕਈ ਵਾਰੀ ਆਪਾਂ ਹੈਰਾਨ ਹੋ ਜੀਦਾ ਨਾ ਵੀ ਯਾਰ ਕਿਆ ਕਮਾਲ ਕਰ ਦਿੱਤਾ। ਸੋ ਆਹ ਦੇਖ ਲਓ ਯਾਰ ਕਿੰਨਾ ਸੋਹਣਾ ਆ ਟਫਨ ਵੀ ਪਾਏ ਆ ਹਨਾ ਬਾਈ ਮੂਹਰੇ, ਆਹ ਦੇਖ ਲਓ ਆ ਟਫਨ ਵੀ ਪਾਇਆ ਇੱਥੇ, ਆਹ ਦੇ ਹਨਾ।
ਹਾਂਜੀ ਹਾਂਜੀ। ਇਹ ਭਾਈ ਜਿੱਦਾਂ ਮਾਰ ਕੇ ਸੇਕ ਮਾਰਨ ਤੋਂ, ਸੇਕ ਮਾਰਨ ਤੋਂ ਪਾਏ।
ਹਾਂ, ਸੇਕ ਮਾਰਨ ਤੋਂ। ਅੱਛਾ ਠੀਕ ਆ, ਵੱਡਾ ਮੋਟਾ ਸ਼ੀਸ਼ਾ ਕਹਿ ਲਓ, ਦੇਖ ਲਓ ਇਹ ਵੀ ਲਾਇਆ ਹੋਇਆ ਹਨਾ, ਤਾਂ ਬੜਾ ਖੁੱਲਾ ਚੌੜਾ ਬਣਾਤਾ।
ਹਾਂਜੀ। ਬਾਕੀ ਆ ਵੀ ਸਪੈਸ਼ਲ ਤਿਆਰ ਕੀਤੇ ਨੇ ਆਹ ਚੀਜ਼ ਜਿਹੜੀ ਆ।
ਹਾਂਜੀ ਹਾਂਜੀ, ਇਹ ਤਾਂ ਦੇਖੋ ਜਦੋਂ ਫਿਰ ਇਦਾਂ ਮੋਡੀਫਿਕੇਸ਼ਨ ਹੋਣੀ ਆ, ਉਹਦੇ ਵਿੱਚ ਤਾਂ ਹਰੇਕ ਚੀਜ਼ ਹੀ ਸਪੈਸ਼ਲ ਬਣਨੀ।
ਹਾਂਜੀ। ਇਹ ਜੀਤੇ ਭਾਈ ਦੇ ਮੁੰਡੇ ਦਾ ਨਾਂ ਆ।
ਬਲਤੇਜ ਜੀ, ਠੀਕ ਹੈ ਜੀ।
ਹਾਂਜੀ।
ਸੋ ਆਹ ਨੇ ਉਹ ਬੰਦੇ ਜਿਨ੍ਹਾਂ ਨੇ ਇਹਨੂੰ ਤਿਆਰ ਕੀਤਾ।
ਜਿੱਦਾਂ ਲਿੰਕਾਂ ਵੀ ਸਪੈਸ਼ਲ ਲਾਈਆਂ ਇਹਨੂੰ ਆ ਜਿਹੜੀਆਂ, ਜੈਕ ਸਪੈਸ਼ਲ ਲਾਤੇ ਆ, ਜਿੰਨਾ ਮਰਜ਼ੀ ਵਜਨ ਚੁਕਾਓ ਇਹ ਤੋਂ।
ਜੀ ਜੀ ਜੀ, ਜਿੱਦਾਂ ਮਰਜ਼ੀ ਵਜਨ ਚੁਕਾ ਸਕਦੇ ਆ।
ਹਾਂਜੀ
ਪੂਰਾ ਫੁੱਲੀ ਵਰਕਿੰਗ ਆ, ਵਰਕਿੰਗ ਟਰੈਕਟਰ ਆ, ਕੋਈ ਇਦਾਂ ਨਹੀਂ ਹੈਗਾ ਕਿ ਆਮ ਆ,
ਹਾਂਜੀ ਹਾਂਜੀ, ਫੁੱਲ। ਹਾਂਜੀ ਹਾਂਜੀ, ਜਿਹੜਾ ਮਰਜ਼ੀ ਕੰਮ ਲਓ ਇਹ ਤੋਂ।
ਜਿਹੜਾ ਮਰਜ਼ੀ ਲੈ ਸਕਦੇ ਆ। ਵਾਹ, ਸਾਈਡਾਂ ਤੋਂ ਖੜਾ ਦੇਖ ਲਓ, ਇਹ ਦੇਖ ਸਕਦੇ ਆ। ਲਓ ਜੀ ਬਾਈ, ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਦੋਸਤ ਇਦਾਂ ਮੋਡੀਫਿਕੇਸ਼ਨ ਦਾ ਸ਼ੌਕ ਰੱਖਦੇ ਆ, ਕੋਈ ਮਨ 'ਚ ਹੈ ਗੱਲ ਤੇ ਕਰ ਸਕਦੇ ਆ?
ਅਸੀਂ ਤਾਂ ਕਹਿੰਦੇ ਜਿਹਨੇ ਵੀ ਤਿਆਰ ਕਰਨਾ, ਕੋਈ ਵੀ ਟਰੈਕਟਰ ਕਰੇ, ਵਧੀਆ ਖੁਸ਼ੀ ਵਾਲੀ ਗੱਲ ਆ।
ਹਾਂਜੀ ਹਾਂਜੀ ਜੀ ਜੀ।
ਜਿੱਦਾਂ ਹੁਣ ਅਸੀਂ ਕੀਤਾ ਆ, ਇੱਦਾਂ ਹਰੇਕ ਦੇ ਦਿਲ 'ਚ ਆਵੇ ਤਾਂ ਅਗਲਾ ਤਿਆਰ ਕਰੇ।
ਸੋ ਗੱਲ ਆ ਦੋਸਤੋ ਕਿ ਜਿਹੜੇ ਵੀ ਦੋਸਤ ਚਾਹੁੰਦੇ ਆ ਕਿ ਅਸੀਂ ਟਰੈਕਟਰ ਜਾਂ ਪੁਰਾਣੀਆਂ ਜਿਹੜੇ ਸਾਡੀ ਮਸ਼ੀਨਰੀ ਆ ਉਹ ਸੰਭਾਲੀਏ, ਸੰਭਾਲ ਸਕਦੇ ਨੇ। ਜ਼ਰੂਰੀ ਨਹੀਂ ਕਿ ਬਹੁਤ ਜ਼ਿਆਦਾ ਪੈਸਾ ਲਾਉਣਾ ਆ, ਥੋੜ੍ਹਾ ਲਾ ਲਓ।
ਪਰ ਤੁਸੀਂ ਲਾਵੋ ਜ਼ਰੂਰ, ਉਹਨਾਂ ਨੂੰ ਸੰਭਾਲੋ, ਠੀਕ ਹੈ ਜੀ। ਸੋ ਦਰੁਸਤ ਰੱਖ ਸਕਦੇ ਆ। ਬਾਕੀ ਦਿਖਾਉਣ ਦਾ ਮਕਸਦ ਇਹੀ ਸੀ ਕਿ ਇੱਕ ਸ਼ੌਕ ਦੇਖੋ ਲੋਕਾਂ ਦੇ ਵੀ ਕਮਾਲ ਦੇ ਸ਼ੌਕ ਆ, ਵੀ ਜਿਨ੍ਹਾਂ ਨੇ ਫਿਰ ਸਾਂਭੀਆਂ ਨੇ ਉਹ ਫਿਰ ਪੈਸਾ ਵੀ ਨਹੀਂ ਦੇਖਦੇ, ਨਾ ਉਹ ਇਹ ਦੇਖਦੇ ਆ ਵੀ ਯਾਰ ਉਹ ਕਿੰਨੀ ਪੁਰਾਣੀ ਚੀਜ਼ ਆ। ਸੋ ਬਾਈ ਹੁਣਾਂ ਨੇ ਦੇਖੋ ਕਿੰਨਾ ਸੋਹਣਾ ਇੱਕ ਜਿਹੜਾ ਟਰੈਕਟਰ ਤਿਆਰ ਕਰਕੇ ਤੇ ਹੁਣ ਇਹ ਬਾਈ ਹੁਣੀ ਕੈਨੇਡਾ ਭੇਜਣਾ ਚਾਹੁੰਦੇ ਆ।
ਕੈਨੇਡਾ ਵਿੱਚ, ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ, ਉੱਥੇ ਭੇਜੋਗੇ। ਸੋ ਬਾਈ ਹੁਣਾਂ ਨੇ ਕੈਨੇਡਾ ਭੇਜਣਾ ਆ ਇਸ ਟਰੈਕਟਰ ਨੂੰ। ਤੇ ਬਾਕੀ ਠੀਕ ਹੈ ਜੀ, ਨੰਬਰ ਤੇ ਜਿਹੜਾ ਸੰਪਰਕ ਵਗੈਰਾ ਮੈਂ ਨਹੀਂ ਦੇ ਰਿਹਾ ਉਹ ਇਸ ਲਈ ਕਿਉਂਕਿ ਇਹਨਾਂ ਦਾ ਕੰਮ ਨਹੀਂ ਹੈਗਾ ਇਹ, ਔਰ ਇਹ ਸਿਰਫ ਇਹਨਾਂ ਨੇ ਆਪਣੀ ਚੀਜ਼ ਤਿਆਰ ਕਰਵਾਈ ਆ। ਸੋ ਬਾਕੀ ਕਿੱਥੋਂ ਕਰਵਾਉਣੀ ਕਿੱਥੋਂ ਨਹੀਂ ਉਹ ਤੁਸੀਂ ਆਪ ਕਰਵਾ ਲਓ, ਉਹਦੇ ਬਾਰੇ ਅਸੀਂ ਸਲਾਹ ਨਹੀਂ ਦਿੰਦੇ। ਰਹੀ ਗੱਲ ਇਹ ਟਰੈਕਟਰ ਜਿਹੜਾ ਹੈਗਾ ਆ ਉਹ ਵਾਕਈ ਬਾਕਮਾਲ ਆ। ਹਾਂ, ਕਿਸੇ ਨੇ ਵੇਖਣਾ ਹੋਵੇ, ਕੋਈ ਸ਼ੌਕ ਰੱਖਦਾ ਆ, ਸਾਡਾ ਨੰਬਰ ਡਿਸਪਲੇ ਕਰਦਾ, ਤੁਸੀਂ ਸਾਨੂੰ ਪੁੱਛ ਲਓ, ਆਪਾਂ ਬਾਈ ਉਹਨਾਂ ਨੂੰ ਪੁੱਛ ਕੇ ਤੁਹਾਨੂੰ ਭੇਜ ਦਿਆਂਗੇ। ਐਡਰੈਸ ਤੇ ਤੁਹਾਨੂੰ ਦੱਸ ਹੀ ਦਿੱਤਾ ਪਿੰਡ ਦਾ ਮੈਂ, ਠੀਕ ਹੈ ਜੀ। ਸੋ ਇਹਨਾਂ ਨੂੰ ਕਰ ਸਕਦੇ। ਬਾਈ ਜੀ ਬਹੁਤ ਬਹੁਤ ਧੰਨਵਾਦ ਜੀ, ਸਮਾਂ ਦਿੱਤਾ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ।